ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਐਂ ਕਰੀ ਫਿਰ ਉਹ ਗੱਲ ਨਾ ਕਰਦੀ।
ਹਾਂ ਚੰਦ।
ਦੇਖ ਬੰਤ ਬੰਨੀ ਦੱਬ ਕੇ ਜ਼ੋਰ ਲਾਉਣਾ ਹੈਂ।
ਨਾ ਨਾ, ਫੁੱਲ ਜ਼ੋਰ ਆਪਣਾ, ਕਮਾਲ ਕਰਦਾ, ਆਪਾਂ ਖਿੱਚੀ ਜਾਂਦੇ ਤਾਂ।
ਮੈਂ ਤੈਨੂੰ ਦੱਸਦਾ, ਬੇਜੇ ਬੰਨਿਓ ਮਤਲਬ ਕੇਰ ਸੇ ਤੇਰੇ ਨਾਲ ਕਈ ਸਾਲ ਰਿਹਾ ਪਾਲੀ ਪਹਿਲਾਂ ਪੁਰਾਣਾ।
ਹਾਂ ਹਾਂ ਹਾਂ, ਉਹ ਤਾਂ ਬਹੁਤ ਟਾਈਮ ਰਿਹਾ।
ਕੇਰ ਸੇ ਨੂੰ ਕਹਿ ਭਾਈ ਵੋਟਾਂ ਬੰਤ ਨੂੰ ਦੇਣੀਆਂ, ਕਿਤੇ ਉਹੀ ਗੱਲ ਕਰਦੇ ਫਿਰ।
ਉਹ ਨਾ ਨਾ, ਉਹ ਤਾਂ ਆਪਣੇ ਕਣੀਆਂ ਪਹਿਲਾਂ ਤੂੰ ਉਹਨੂੰ ਬਸ ਆਪਾਂ ਮਾੜੇ ਮੋਟੇ ਪੈਸੇ ਟਕੀ ਕਰ ਦੂੰ।
ਜੇ ਉਹ ਤਾਂ ਜਦ ਕਰਾਂਗੇ ਹੁਣ ਸਾਰਾ ਪਿੰਡ ਹੀ ਕਰੀ ਦੂਜੀ ਧਿਰ ਵੀ ਦੇਊ।
ਹਾਂ ਹਾਂ, ਉਹ ਗਰੀਬ ਬੰਦਾ।
ਉਹਨੂੰ ਕਹਿ ਦੇ ਭਾਈ ਕਿਸੇ ਤੋਂ ਰੁਪਈਆ ਨਹੀਂ ਫੜਨਾ, ਅਸੀਂ ਦੇਵਾਂਗੇ, ਬਸ ਨਿਬੜੀ ਗੱਲ।
ਹਾਂ, ਉਹ ਤਾਂ ਆਪਾਂ ਕਹਿ ਦਾਂਗੇ।
ਉਹਨਾਂ ਦੀਆਂ ਅੱਠ ਵੋਟਾਂ ਮੁੰਡੇ ਵਿਆਹੇ ਨੇ ਨੂੰਹਾਂ ਗਾਹਾਂ, ਕਦੇ ਅੱਠੇ ਵੋਟਾਂ ਭਾਈ ਆਪਦਾ ਹੱਥ ਨਾਲ ਫੜਾ ਦੇ।
ਨਾ ਨਾ, ਉਹਦੇ ਕੋਲੇ ਤਾਂ ਆਪਣਾ ਸਹਿਚਾਰੀ ਬਾਹਲਾ ਚੰਗਾ, ਉਹ ਤਾਂ ਆਪਣੇ ਘਰੇ ਆਉਂਦਾ ਜਾਂਦਾ ਹੁਣ ਵੀ।
ਹਾਂ, ਇਹ ਸਾਰੇ ਬੰਦੇ ਕਬਰ ਕਰ, ਬੇਇੱਜ਼ਤੀ ਹੋ ਜੂ। ਅਗਲਾ ਕਹਿੰਦਾ ਚੰਦ ਹੋਰਾਂ ਨੇ ਠਾਇਆ ਸੀ, ਬੰਦਾ ਹਰ ਗਿਆ।
ਨਾ ਨਾ, ਸਾਰਾ ਆਪਾਂ ਘੱਟੋ ਘੱਟ ਡੂਢ ਸੌ ਵੋਟ ਕਵਰ ਕਰਦਾ ਮੈਂ ਹੱਥ ਨੂੰ ਤੂੰ ਉੱਥੇ ਜਾਵਾਂਗੇ।
ਲੈ ਬਸ ਫਿਰ ਆਪਾਂ ਲੀਡਰ ਕੋਲੇ ਵੀ ਚੱਲਾਂਗੇ, ਜਾ ਕੇ ਜਾ ਕੇ ਆਵਾਂਗੇ।
ਹਾਂ, ਟਾਈਮ ਲੱਗਣ ਦੇ ਵਿਹਲੇ ਟਾਈਮ।
ਲਾ ਜ਼ਰੂਰ ਯਾਰ, ਇਹ ਬੜੀ ਗੱਲ ਆ।
ਹਾਂ, ਹੋਰ ਪਾਣੀ ਧਾਣੀ ਲਾ ਦਈਏ, ਨਾਲੇ ਉਹ ਕਰ ਦਈਏ, ਫਿਰ ਉਹ ਤੋਂ ਬਾਅਦ ਜਾ ਆਵਾਂਗੇ।
ਬਰਸੀਨ ਬਰਸੂਨ ਤਾਂ ਬੀਜਦੀ ਰਹੂ ਪਰੇ ਯਾਰ, ਪਾਣੀ ਲੱਗਿਆ ਪਿਆ ਝੋਨਾ ਬ ਓਏ ਬੇਲੀ ਆ, ਝੋਨਾ ਵੱਢਿਆ ਜਾਊ ਦੋ ਚਾਰ ਦਿਨ ਵੋਟਾਂ ਤੋਂ ਪਹਿਲਾਂ ਪਹਿਲਾਂ।
ਹੋਰ ਮੈਂ ਕਿਹਾ ਵਿਹਲੇ ਜਿਹੇ ਹੋ ਕੇ ਜਾਇਆ ਕਿ ਚੱਲ ਇੱਕ ਦਿਨ ਵਿਹਲਾ ਟਾਈਮ ਜਿਹਾ ਕੱਢ ਲਈ। ਹਾਂ ਹਾਂ, ਐਂ ਕਰ ਲਾਂਗੇ।
ਮਤਲਬ ਵੀ ਸ਼ਿਕੰਜਾ ਕਾਸ ਦੇ ਚਾਰ ਚੁਫੇਰੇ, ਉਹ ਗੱਲ ਨਾ ਜੇ ਕੱਚੀ ਗੱਲ।
ਹਾਂ, ਸਕੰਜਾ ਜਮਾਂ ਫੁੱਲ। ਨਾ ਨਾ, ਫੱਕੀਆਂ ਡਾ ਦਾਂਗੇ, ਮੰਨਦਾ ਕੀ ਪਰਵਾਹ ਕਿਉਂ ਮੰਨਦਾ।
ਹਾਂ, ਬੰਦਾ ਵਧੀਆ ਬੰਤ, ਤੈਨੂੰ ਇਹਦਾ ਕੰਮ ਦੇਖੀ ਪਿੰਡ ਦੇ ਹੁੰਦੇ।
ਨਾ ਨਾ, ਕੰਮ ਕੱਢੂਗਾ ਪੂਰੇ।
ਹਾਂ, ਪਿੰਡ ਦੇ ਘਰੋਂ ਲਾਉਣ ਵਾਲਾ ਬੰਦਾ ਖਾਂਦਾ ਨਹੀਂ ਹੈ।
ਹਾਂ ਹਾਂ, ਇਹ ਗੱਲ ਹੈਗੀ ਹੈ।
ਇਹ ਗੱਲ ਤਾਂ ਖਰਾ ਬੰਦਾ।
ਹਾਂ, ਨਾ ਨਾ, ਜਮਾ ਰੁੱਖਾ ਜ਼ਰੂਰ ਹੈ, ਪਰ ਐਂ ਖਰਾ ਹੈ, ਦਿਲ ਦਾ ਨਹੀਂ ਮਾੜਾ।
ਹਾਂ, ਬੰਦਾ ਖਰਾ ਹੈ। ਤੈਨੂੰ ਮੈਂ ਗੱਲ ਦੱਸਾਂ, ਉਹਨੂੰ ਮੈਂ ਕਿਹਾ ਬੰਤ ਨੂੰ, ਮੈਂ ਕਿਹਾ ਨਾ ਕਿਸੇ ਦੀ ਪੈਨਸ਼ਨ ਨਾ ਮਤਲਬ ਕਾਰਡ ਆਪਾਂ ਕਟਾਉਣਾ ਨਹੀਂ ਹੈ ਨਾ, ਭਾਵਾਂ ਜੀ ਕੋਈ ਵਿਰੋਧੀ ਹੈ ਭਾਵਾਂ ਜੀ ਆਪ ਦਾ।
ਹਾਂ ਹਾਂ, ਨਾ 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 ਨਾ, ਘਟਾਉਣਾ ਕਾਹਦੇ ਖਾਤਰ ਹੈ। ਹਾਂ, ਜਿਹੜਾ ਵੋਟ ਪਾਵੇ ਚਾਹੇ ਨਾ ਪਾਵੇ, ਆਪਾਂ ਕਾਰਡ ਨਹੀਂ ਕਟਾਉਣਾ।
ਸੱਚ ਸੋਝੇ ਵਾਲੇ ਕਾਕੂ ਕੇ ਕਿੱਧਰ ਆਓ
ਉਹ ਯਾਰ ਦੋ ਵੋਟਾਂ ਤਾਂ ਉੱਧਰ ਕਹਿੰਦੇ ਆ, ਉਹ ਮੈਂ ਮੂੰਹ ਜਿਹਾ ਸੁੰਘਿਆ ਸੀ।
ਪੱਕ ਉਹਨੂੰ ਕਹੇ ਯਾਰ ਵੀ ਸ਼ਿਰਾ ਸੀ ਤੁਹਾਡੇ ਮਗਰ ਸਾਰੀ ਉਮਰ ਪਾਈਆਂ, ਸਾਡੇ ਮਗਰ ਕਿਹੜਾ ਪਾਓ ਵੋਟ ਯਾਰ।
ਨਾ ਨਾ, ਪਾ ਤਾਂ ਦੇਊਗਾ ਉਹ, ਕਿ ਠੰਡੇ ਮਤੇ ਨਾਲ ਗੱਲ ਕਰੂ ਉਹਦੇ ਨਾਲ ਮੈਂ।
ਕਾਕੂ ਤਾਂ ਮੈਨੂੰ ਲੱਗਦਾ ਯਾਰ ਉੱਧਰ ਪੀ ਕੇ ਆਉਂਦਾ ਡਰਾਈਵਰ ਬੰਨੀ ਯਾਰ।
ਉੱਧਰ ਪੀ ਕੇ ਤਾਂ ਆਉਂਦਾ, ਹੱਥ ਨਹੀਂ ਲਾਉਂਦਾ ਵਧੀਆ ਪਊਗਾ ਉਹ।
ਹੈਂ, ਫਿਰ ਇੱਧਰ ਗੱਲ ਏ, ਇੱਧਰ ਕੀ ਤੋੜਾ ਯਾਰ।
ਉਹਨੂੰ ਘਰੇ ਲਿਆ ਕੇ ਪੇਟੀ ਸਟਿਆ ਦਾਂਗੇ, ਭੈਣ ਦੀ ਲੱਕੜ ਲਵੇ ਆਪੇ ਉਹ ਵੀ ਜਾਊਗਾ।
ਬਾ ਕਾਕੂ ਕਿਧਰੇ ਭੈਣ ਜਾਈ ਜਾਵੇ, ਨੂੰਹਾਂ ਨੂੰ ਕਹਿੰਦੀ ਕਹੇ ਸ਼ਿਰਾ ਵੋਟ ਇੱਧਰ ਪਾਉਣੀ ਨਿਬੜੀ ਗੱਲ।
ਉਹ ਹਾਂ, ਨਾ ਨਾ ਨਾ, ਬੁੜੀਆਂ ਨੂੰ ਕਹਿ ਦਾਂ, ਕੋਈ ਚੱਕਰ ਨਾ।
ਹਾਂ, ਕਹਦੇ ਛੋਟਾ ਭਾਈ ਲਾਣੇ ਚੋਂ ਬੰਬਰ ਬਣਾਤਾ ਸੰਮਤੀ ਨਾਲ।
ਉਹ ਉਹ ਤਾਂ ਉਹ ਤਾਂ ਮੇਰੀ ਜ਼ਿੰਮੇਵਾਰੀ ਹੈ ਚੰਦ, ਉਹ ਹੀ ਕਰਾਂਗੇ, ਕਵਰ ਕਰ ਦੂੰ।
ਜ਼ਿੰਮੇਵਾਰੀ ਨਹੀਂ ਕਿਤੇ ਉਹੀ ਗੱਲਾਂ ਤੇ ਰਹਿ ਜਾਂ, ਪਊਗਾ ਪੀ ਲਿਆ ਬਾਬਾ ਕਰਦਾ ਫਿਰ ਕੁਝ ਪੀਂਦਾ ਨਹੀਂ ਮੈਂ ਤੈਨੂੰ।
ਉਹ ਯਾਰ, ਉਹ ਮੈਂ ਤਾਂ ਇੰਨੀ ਪੀਂਦੇ ਹੀ ਨਹੀਂ, ਤੈਨੂੰ ਪਤਾ ਤਾਂ ਹੈਗਾ। ਉਹਦਾ ਮਾੜੀ ਮੋਟੀ ਲਾਉਣਾ ਛਿੱਟ, ਉਹ ਵੀ ਘਰੋਂ ਡਰ ਲੱਗਦਾ।
ਹਾਂ, ਗੱਲ ਉੱਡੀ ਆ ਸੁਭਾਅ ਤੈਨੂੰ ਵੀ ਪੈਸਾ ਟਕਾ ਲੈਣਾ ਵੋਟਾਂ ਵੇਲੇ ਕਿਤੇ ਉਹੀ ਗੱਲ ਕਰ ਜੇ।
ਨਾ ਨਾ ਚੰਦ, ਕਿੱਦੇ ਕਿਹਨੇ ਕਿਹਾ ਤੈਨੂੰ?
ਆਪਾਂ ਤਾਂ ਸੁਣੀ ਆ ਗੱਲ, ਕਿਤੇ ਉਹੀ ਗੱਲ
ਉਹ ਲੋਕ ਤਾਂ ਐਵੇਂ ਭੈਣ ਜਾਈ ਜਾਂਦੇ, ਲੋਕਾਂ ਨੂੰ ਕੀ ਕਹਿਣਾ।
ਲੋਕ ਜੇ ਲੈ ਗੱਲ ਹੋਊ ਫੇਰ ਹੀ ਕਹਿਣਗੇ ਯਾਰ, ਤੂੰ ਤਾਂ ਊਂ ਹੀ ਮਰੀ ਜਾਂਦਾ।
ਨਾ ਨਾ ਨਾ, ਐਵੇਂ ਹੀ ਮਾਰੀ ਜਾਂਦੇ ਭਕਾਈ।
ਸੱਚ ਛੋਟੇ ਬਾੜ ਚ ਮੈਂ ਸੁਣਿਆ ਓਏ ਉਹ ਜਿਹੜਾ ਪੈਂਪੀ ਆ, ਅੱਗੇ ਉੱਧਰ ਬੜਾ ਜ਼ੋਰ ਲੱਗਿਆ ਪੈਂਪੀ ਦਾ।
ਹਾਂ, ਉਹ ਜ਼ੋਰ ਤਾਂ ਲਾਈ ਜਾਂਦਾ, ਫੁੱਲ ਜ਼ੋਰ ਤੇ ਆ ਉਹ।
ਇਹਦੀ ਭੈਣ ਦੇ ਘੋਟਾ ਦੇਣੇ ਉਹਦੀ ਭਾਲਦਾ ਕੀ ਆ ਉਹ?
ਨਹੀਂ, ਆਪਣੇ ਬੰਦੇ ਨੂੰ ਫੋਨ ਵੀ ਆਇਆ ਸੀ।
ਅੱਛਾ, ਕੀ ਕਹਿੰਦਾ?
ਹਾਂ, ਉਹ ਕਹਿੰਦਾ ਯਾਰ ਤੁਸੀਂ ਉਹਦੇ ਨਾਲ ਨਾ ਰਹੋ ਬੰਤ ਦੇ।
ਕਹਿੰਦਾ ਤੇਰੀ ਭੈਣ ਦੀ ਤੇਰੀ ਜੈਸੀ, ਤੇਰਾ ਮਤਲਬ ਕੀ ਤੇਰਾ?
ਪਰ ਉਹ ਕਹਾਂਗੇ ਟੱਕਰਨ ਦੇ, ਕੋਈ ਗੱਲ ਤਾਂ ਭਿੜਨ ਦੇ, ਟੱਕਰਿਆ ਨਹੀਂ।
ਮੈਨੂੰ ਟੱਕਰਿਆ ਨਹੀਂ। ਹਾਂ, ਨਹੀਂ ਪੈਂਪੀ ਦਾ ਊਂ ਬੁੰਡ ਵਾਲਾ ਜ਼ੋਰ ਲੱਗੀ ਜਾਂਦਾ।
ਐਂ ਕਰੀ, ਤੂੰ ਕਹੀਂ ਤੇਰੀ ਝੇਪ ਜ਼ਿਆਦੇ ਮੰਨੂ ਆ।
ਹਾਂ, ਮੈਂ ਮੈਂ ਤਾਂ ਤਾਰ ਦੂੰ। ਪਹਿਲਾਂ ਪਹਿਲਾਂ ਨਾ ਪਹਿਲਾਂ ਕਰਦਾ ਹੁੰਦਾ, ਪਹਿਲਾਂ ਸੀਗਾ ਉਹ ਮਤਲਬ ਵੀ ਤੇਰੇ ਨਾਲ ਇਹਦੇ ਨਾਲ ਯਾਰ ਬੰਤ ਨਾਲ ਪੂਰਾ ਸਹਿ ਚੱਲ ਰਿਹਾ।
ਹਾਂ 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 ਹਾਂ, ਬੰ ਚੰਗਾ ਬਹਿੰਦੇ ਉੱਠਦੇ ਸੀ।
ਪਹਿਲਾਂ ਤਾਂ ਪਹਿਲਾਂ ਦੇ ਚੂਪਾ ਲਾਉਣ ਤਾਂ ਜਾਂਦਾ ਸੀ ਪਿਛਲੇ ਪਲਾਨ ਤੇ ਹੁਣ ਡਰਾਈਵਰ ਦਾ ਚੁੰਗਦਾ, ਡਰਾਈਵਰ ਦਾ ਐਂ ਚੁੰਗਦਾ, ਮੈਨੂੰ ਗੱਲ ਪਤਾ ਵਿੱਚੋਂ ਪਾਈਪ ਲਾਈਨ ਪਾਈ ਆ, ਇਹ ਆ ਡਰਦੇ ਤੇ ਉਹ ਡਰਾਈਵਰ ਭਾਂ ਦਾ ਲੰਨ ਡਰਾਈ ਜਾਂਦਾ ਵੀ ਕਹਿੰਦਾ ਮੈਂ ਪੱਟ ਕੇ ਸੁੱਟ ਦੂੰ।
ਹਾਂ। ਉਹ ਅੱਛਾ ਅੱਛਾ। ਉਹ ਬਸ ਫਿਰ ਤਾਂ ਹੀ ਹੈ ਚੰਦ, ਇੰਨੀ ਟੱਕਰਨ ਦੇ।
ਹੈਂ ਹੂੰ
ਮੈਨੂੰ ਟੱਕਰਿਆ ਤਾਂ ਮੈਂ ਕਿਹਾ ਤੂੰ ਆਖੀ ਅਸਲ ਤਾਂ ਗੱਲ ਤੇਰਾ ਫਰਕ ਹੈ ਹਲੇ।
ਮੈਂ ਤਾਂ ਤਾਰੂੰ, ਮੈਨੂੰ ਤਾਂ ਮੂੰਹ ਤੇ ਕਹਿੰਦਾ ਨਹੀਂ ਯਾਰ, ਮੈਨੂੰ ਕਿਵੇਂ ਕਹੇ।
ਹਾਂ, ਜੇ ਤੈਨੂੰ ਤਾਂ ਨਹੀਂ ਕਹਿੰਦਾ, ਫਿਰ ਵੀ ਜੇ ਟੱਕਰ ਗਿਆ ਤਾਂ ਕਹਿ ਦੀ।
ਉਹ ਮੁੰਡਾ ਨਹੀਂ ਉਹਨਾਂ ਦੇ ਲਾਣੇ ਚੋਂ ਕਟਾਰੀ, ਕਟਾਰੀ ਉਹਦੇ ਨਾਲ ਬਾਗਾ ਸਾਡੇ ਯਾਰ ਫਾਰਮ ਭਰਾਉਣ।
ਹਾਂ ਹਾਂ ਹਾਂ, ਕਟਾਰੀ। ਅੱਛਾ।
ਕਟਾਰੀ ਨੂੰ ਮਗਰੋਂ ਫੋਨ ਕਰੀ ਗਿਆ।
ਹਾਂ।
ਮੈਂ ਕਿਹਾ ਕਿਹਦਾ ਹੋਇਆ? ਕਹਿੰਦਾ ਪੈਂਪੀ ਦਾ। ਮੈਂ ਕਿਹਾ ਇਹ ਕੀ ਕਹਿੰਦਾ?
ਅੱਛਾ ਜੀ, ਉਹਨੂੰ ਵੀ ਲਾਤਾ।
ਉਹਨੂੰ ਕਹਿੰਦਾ ਕਿ ਚਾਗਲ ਬੰਦਿਆਂ ਨਾਲ ਤੇਰਾ ਕੀ ਮਤਲਬ, ਚਾਗਲ ਨੂੰ ਭੈਣ ਦਾ ਲੰਨਾ ਤੇਰੀ ਬਹੂ ਦੀ ਲੈ ਕੇ ਭੁੱਲ ਗਏ।
ਸਾਰਾ ਸਾਰਾ ਪਿੰਡ ਅੱਛਾ ਚਾਗਲੀ ਫਿਰਦਾ, ਤੂੰ ਆ ਗਿਆ ਸਿਆਣਾ।
ਹਾਂ ਵੀ ਤੂੰ ਸਿਆਣਾ। ਮੈਂ ਕਿਹਾ ਕੋਈ ਨਹੀਂ ਫੁੱਦੀ ਜਿਹਾ, ਮੈਂ ਕਿਹਾ ਅਰਜੀ ਸਾਨੂੰ ਕਦੇ।
ਅੱਛਾ, ਕੋਈ ਨੀ, ਕਿਰਾਂ ਡਿੱਕੇ ਚੜਨ ਦੇ ਗਏ ਆ ਸਰਪੰਚੀ ਆ ਜਿੱਤਣ ਦੇ ਸਹੀ ਕਿਰਾਂ ਫੇਰ ਬਾਂਹ ਬਾਲਾਂਗੇ।
ਹਾਂ, ਇਹ ਤਾਂ ਇਹ ਤਾਂ ਜਿੱਤੇ ਇਹ ਤਾਂ ਜਿੱਤੇ ਪਏ ਆ ਜਿੱਤੇ।
ਹੈਂ, ਇਹ ਤਾਂ ਜਿੱਤੂ ਹੀ ਪਏ ਹਾਂ ਵੋਟਾਂ ਮੈਂ
ਬੰਤ ਕੋਲੇ ਚੱਲ ਲੱਗੀ ਪਤਾ ਸਤਾ
ਦੋ ਢਾਈ ਸੌ ਵੋਟ ਨਹੀਂ ਛੱਡਦਾ ਮੈਂ।
ਲੌੜਾ ਨਹੀਂ ਛੱਡਦਾ।
ਉਹ ਯਾਰ
ਇਸ ਆਏ ਆਏ ਪਲਾਨ ਕਹਿ ਦਿੰਦਾ ਕਿ ਮੇਰੇ ਕੋਲੇ ਆ, ਕਦੇ ਪਰਾਉਣਿਆ ਪਵਾ ਵੀ ਦੇ ਢਾਈ
ਚੱਲ ਚੰਦ ਚੱਲ
ਕਿਆ ਆਪਾਂ
ਸੌ। ਹੋਰ ਬਾਈ,
ਠੀਕ ਹੈ ਜੀ,
ਉਹ ਹੋਰ ਬਤੋ ਕਿਵੇਂ ਹੋ?
ਹੋਰ ਭਾਈ ਡਰਾਈਵਰ
ਠੀਕ ਹੈ, ਠੀਕ ਹੈ, ਵਧੀਆ।
ਹੋਰ ਪਾਲਿਆ?
ਠੀਕ ਆ?
ਵਧੀਆ, ਤੁਸੀਂ ਦੱਸੋ?
ਕਿੱਧਰ ਫਿਰਦਾ?
ਠੀਕ ਆ ਠੀਕ ਆ, ਵਧੀਆ।
ਮੈਂ ਤਾਂ ਛੇਰਾ ਸੀ ਤਾਂ ਮਤਲਬ ਕੰਮ ਗਏ ਸੀ ਮੈਂ ਤੇ ਬਚਣਾ।
ਹੋਰ ਹੀ ਨੇ ਕਿੱਧਰੇ ਤੁਰਿਆ ਫਿਰੀ? ਆ ਬੰਦਾ ਜਿਤਾ ਕੇ ਤੋਰਨਾ ਆਪਾਂ।
ਲੈ ਜਦੋਂ ਤੂੰ ਨਾਲ ਆ ਜਦ ਅਸੀਂ ਤੇਰੇ ਜਵਾਕਾਂ ਵਾਂਗਰੀ ਜਾਵਾਂਗੇ।
ਓ ਹੋ ਹੋ, ਤੁਹਾਡੇ ਮਗਰੀ ਆ ਸੀ।
ਨਾ ਮਦਦ ਕਰਿਓ ਪੂਰੀ,
ਨਾ ਜਾਈ ਤਾਂ
ਨਹੀਂ ਡਰਾਈਵਰ ਪੂਰੇ
ਨਾ ਨਾ ਡਰਾਈਵਰ,
ਤੁਸੀਂ ਇੱਧਰ ਨੂੰ ਜਾਂਦੇ ਹੋ ਮੈਨੂੰ।
ਅਸੀਂ ਤਾਂ ਦੁਕਾਨ ਤੇ ਜਾ ਕੇ ਨਾ ਜਰਦਾ ਹੈ ਨਹੀਂ ਮੁੱਕਿਆ ਪੈਸੇ ਲਿਆਉਣੇ
ਓਏ ਇੱਧਰ ਤਾਂ ਸਮਾਨ ਚੱਲਾ।
ਕਿਤੇ ਹੋਰ ਤਾਂ ਨਹੀਂ ਕੋਈ ਕੰਮ ਕਰਦੇ ਫਿਰਦੇ?
ਨਾ ਨਾ, ਅਸੀਂ ਤਾਂ ਵੋਟਾਂ ਦੀਆਂ ਹੀ ਗੱਲਾਂ ਕਰਦੇ
ਮੇਰੀ ਗੱਲ ਸੁਣ, ਐਵੇਂ
ਕਿਵੇਂ
ਹਾਂ ਬਾਈ ਹੁਣ।
ਠੂ ਠੂਠੀ ਪਿੱਛੇ ਨਾ ਵਿਕ ਜੀ, ਘਰੇ ਲਿਆ ਦੂੰ ਡੱਬਾ।
ਅੱਛਾ।
ਹਾਂ
ਨਾ ਵੀ ਮੈਂ ਤਾਂ ਛੱਡ ਰੱਖਿਆ ਵੀਹ ਦਿਨ ਹੋ ਗਏ ਤੋਂ ਪੁੱਛ ਲਾ। ਇਹ ਬਚਨਾ ਕਹਿੰਦਾ ਮੈਨੂੰ, ਕਹਿੰਦਾ ਕਿ ਚੰਦ ਵੋਟਾਂ ਵੋਟਾਂ ਪੀਣਾ ਤੂੰ ਲੜ ਪਿਆ, ਮੈਂ ਆਪਾਂ ਨਹੀਂ ਪੀਂਦੇ ਬਸ।
ਨਾ ਨਾ, ਇਹ ਨਹੀਂ ਲਾਉਂਦਾ।
ਵੀ ਕਿਤੇ ਉੱਥੇ ਪਊਆ ਵੀ ਕੇ ਉੱਲ ਉੱਲ
ਐਜੂ
ਨਾ ਨਾ
ਮੈਂ
ਕਰੀ ਜਾ।
ਪਾਲੇ, ਕੋਈ ਨਹੀਂ ਪੀਣ ਦਿੰਦਾ
ਲਿਆ ਦੂੰਗਾ, ਦੋ ਡੱਬੇ ਸਿੱਟ ਦੂੰ।
ਉਹ ਜਦੋਂ ਯਾਰ
ਇਹਨੂੰ, ਕਿਉਂ ਟੈਨਸ਼ਨ ਲੈਣਾ?
ਮੈਂ
ਸਾਡਾ, ਤੂੰ ਐ ਮੰਨ, ਜਦੋਂ ਸਾਡਾ ਮੁੰਡਾ ਤੇਰੇ ਨਾਲ ਫਿਰ ਅਸੀਂ ਜਵਾਕਾਂ ਮੰਗਰੀ ਜਾਵਾਂਗੇ ਯਾਰ।
ਹਾਂ, ਇਹ ਤਾਂ ਠੀਕ ਹੈ ਗੱਲ।
ਬਸ ਠੀਕ ਆ।
ਉਹੀ ਗੱਲ ਆਉਣਾ ਮੈਂ, ਤੂੰ ਘਰੇ ਬਾਗ ਚੱਲ।
ਕਿਤੇ
ਕੱਲ ਨੂੰ ਆਪਾਂ ਪਿੰਡ 'ਚ ਗੇੜਾ ਦੇਣਾ ਇਹਦੇ ਨਾਲ।
ਡਰਾਈਵਰ
ਕਿਤੇ ਮੇਰੀ ਬਦਨਾਮੀ ਕਰਾ ਦਿਓ ਯਾਰ।
ਹਾਂ, ਠੀਕ ਹੈ।
ਨਾ ਨਾ ਬਾ, ਉਹ ਤੇਰੇ
ਹਾਂ, ਤੇ
ਨਾ ਨਾ, ਤੜਕੇ ਗੇੜਾ
ਤੋਤੇ ਦਾ ਦੇਣਾ
ਤੁਰਨਾ ਪਊ ਇਹਦੇ ਨਾਲ,
ਦਵਾਵਾਂਗੇ।
ਹੈਂ, ਤੁਰਾਂ ਕੇ ਚੱਲੇ ਕਿ ਤੁਰਨਾ ਪਊ, ਅਸੀਂ ਨਾ
ਤੁਰਨਾ ਪਊ। ਹਾਂ,
ਹਾਂ, ਸਵੇਰੇ
ਤੁਰਾਂਗੇ।
ਤੁਰਨਾ ਪਊ ਕਿ ਆਪਣਾ ਮੁੰਡਾ ਇਹ ਵੀ।
ਅੱਠ ਵਜੇ ਤੁਰਾਂਗੇ,
ਕਿਤੇ ਵਿਕ ਜੇ।
ਨਾ ਨਾ, ਆਪਣਾ ਮੁੰਡਾ ਇਹ ਵੀ, ਇਹ ਕਿਹੜਾ ਉਹ ਬਾਹਰੋਂ ਆ ਕੋਈ?
ਵੇਖਣ ਨੂੰ ਮੈਂ ਕੋਈ ਨੰਗ ਮਲੰਗਾ ਵੇਖ ਜੇ ਸਾਲਾ ਵੇਖ ਜੇ ਦਾ
ਤੜਕੇ ਨਾ ਕਿਤੇ ਪੀਣ ਲੱਗ ਜਿਓ।
ਹਾਂ, ਉਹੀ ਉਹੀ ਤਾਂ ਗੱਲ ਕਹਿੰਦਾ, ਕਿਤੇ ਵਿਕ ਜੇ, ਘਰੇ ਸਾਰਾ ਕੁਝ ਲਿਆ ਦੂੰ
ਉਹ ਨਾ ਨਾ,
ਯਾਰ।
ਤੈਨੂੰ।
ਅਸੀਂ ਸਾਰੇ ਬੰਨੀ ਜਾਂਦੇ, ਉਧਰਲਾ ਬੇੜਾ ਬੰਨ ਲਿਆ ਤੇਰਾ ਚਾਚੇ
ਇਹ
ਹਾਂ, ਬੰਨ ਕੇ ਰੱਖੋ, ਬੰਨ ਕੇ ਰੱਖੋ।
ਬਚਨੇ ਕੋਲੇ ਸੀ, ਜਿਹੜੀਆਂ ਪੰਜਾਹ ਸੱਠ ਵੋਟਾਂ ਇਹਨੂੰ ਵੀ ਦਾ।
ਜਿਹੜੇ ਜਿਹੜੇ ਸਹਿਚਾਰ ਵਾਲੇ ਬੰਦੇ ਆ, ਸਾਰੇ ਆਪਣੀ ਮੁੱਠੀ 'ਚ ਆ, ਡਰ ਨਾ ਤੂੰ।
ਬਚਨੇ ਮੈਂ ਲਿਆ ਰੱਖੀ ਆ। ਨਾ ਨਾ, ਕੋਈ ਨਹੀਂ,
ਬਸ ਠੀਕ ਆ।
ਨਾ ਨਾ
ਹਾਂ
ਮੇਰੀ ਗੱਲ ਸੁਣ
ਮੈਨੂੰ ਤਾਂ ਐ ਹੋ ਰਿਹਾ ਕਿਤੇ
ਹਾਂ ਹਾਂ, ਬੱਲੇ।
ਤਾਇਆ, ਕਿਤੇ ਤੂੰ ਮੇਰੇ ਪਿਓ ਨੂੰ ਉਂਗਲ ਲਾ ਕੇ ਲੈ ਜਾਏ ਉਧਰ।
ਨਾ ਨਾ,
ਹਾਂ,
ਲੈ ਇਹ ਕਾਹਦੀ ਉਂਗਲ ਲਾਊ ਯਾਰ, ਮੈਨੂੰ ਮਾਰੀ ਜਾਂਦਾ।
ਕਮਾਲ ਹੋ ਗਈ, ਮੈਂ ਤਾਂ ਤੁਹਾਡੇ ਕਣੀ ਫਿਰਦਾ।
ਬਸ ਠੀਕ ਆ। ਸਾ- ਆਪ- ਆਪਾਂ ਇੱਧਰ ਇਕੱਠੇ ਰਹਾਂਗੇ ਕੱਲ ਨੂੰ।
ਹਾਂ ਹਾਂ
ਤੂੰ ਕਿਹੜੇ ਪਾਸੇ ਡਰਾਈਵਰ ਨਾਲ ਹੀ ਆਪਾਂ
ਹਾਂ ਹਾਂ, ਡਰਾਈਵਰ
ਹਾਂ
ਬੱਸ ਫਿਰ ਲੈ
ਨਾਲ।
ਹੋਰ ਜ਼ੋਰ
ਬਾ।
ਨਾ ਨਾ, ਫੁੱਲ ਜ਼ੋਰ
ਲਾਇਓ ਆ, ਕਿਤੇ ਮੇਰੀ ਬਦਨਾਮੀ ਕਰਾ ਦਿਓ।
ਮੈਂ ਮੈਂ ਤਾਂ ਅੱਗੇ
ਜੱਤੀ ਪਿਆ ਤੂੰ, ਜਿੱਤ ਗਿਆ ਬਸ, ਐਂ ਕਹਿ ਤਾ।
ਅੱਛਾ,
ਗੱਲ ਕਰਕੇ ਹਟਿਆ, ਮੈਂ ਕਿਹਾ ਪੜ੍ਹਿਆ ਲਿਖਿਆ ਮੁੰਡੇ ਨੂੰ ਬਣਾਓ ਭਾਈ।
ਹਾਂ,
ਨਾ ਨਾ,
ਹਾਂ ਕਿ ਨਹੀਂ
ਹਾਂ, ਨਾ ਨਾ, ਜ਼ਰੂਰ ਭਾਈ।
ਕੰਮ ਮੈਂ ਸਾਰੇ ਕਰਾਉਂ ਪੂਰੇ, ਜਿਹੜਾ ਰਹਿੰਦਾ
ਉਹ ਬੰਦੇ ਇੰਨਾ ਦਮ ਨਹੀਂ ਰੱਖਦੇ। ਖੜ ਮੇਰੀ, ਹਾਂ, ਖੜਨ ਦਾ ਵੀ ਦਮ ਰੱਖਦਾ ਇਹ, ਬੋਲਣ ਦਾ ਵੀ ਦਮ ਰੱਖਦਾ ਇਹ।
ਬੰਤ? ਅੱਛਾ ਅੱਛਾ, ਨਹੀਂ ਨਹੀਂ, ਸਿਆਣੀ ਗੱਲ ਆ,
ਹਾਂ, ਤੇ
ਹਾਂ,
ਪੜ੍ਹਿਆ ਮੁੰਡਾ ਯਾਰ।
ਲੀਡਰ ਨੂੰ ਬਾਂਹ ਬਾਂਹ ਨੂੰ ਗੇੜਾ ਦੇ ਕੇ ਕੰਮ ਵੀ ਕਰਾ ਲੂਗਾ ਇਹ ਲੀਡਰ।
ਮੈਂ ਸਾਰੇ ਕੰਮ ਕਰਾਉਂ,
ਨਹੀਂ ਨਹੀਂ, ਵਧੀਆ
ਹਾਂ ਹਾਂ,
ਬੇਚਿੰਤ ਰਹੋ ਤੁਸੀਂ।
ਆਪਣੀ ਫੁੱਲ ਚੜਤਾ ਪਿੰਡ ਚ ਪੂਰਾ, ਲਾਲਾ ਲਾ ਲਾ
ਬਾਦਸ਼ਾਹ ਆਪਾਂ ਇਸੇ ਨਾਲ ਹੀ ਆ ਯਾਰ,
ਅੱਛਾ,
ਹਾਂ
ਬਸ ਠੀਕ ਆ।
ਤੇ ਇੱਥੋਂ
ਹਾਂ।
ਆ ਜੀ।
ਬਾਹਰ ਥੋੜੀ। ਨਾ ਨਾ, ਕੋਈ ਲੜਿਓ ਭਿੜਿਓ ਨਾ ਕਿਸੇ ਨਾਲ।
ਨਾ ਨਾ, ਟਾਈਮ ਨਾਲ ਘਰੇ ਵਗ ਜਾਓ ਚੰਗਾ।
ਨਾ ਨਾ, ਨਹੀਂ ਲੜਦੇ।
ਆ ਸਾਡੇ ਵਾਲਾ ਦੇਖ, ਭੈਣ ਦੀ ਬੁੰਡ ਦੇਣਾ ਇਹਨੇ ਡਰਾਈਵਰ ਦਾ, ਮੈਨੂੰ ਐ ਨਹੀਂ ਸਮਝ ਕਿ ਮੰਨ ਲੈਣਾ ਕਿਹੜੇ ਲੋਟ ਕਾਲੀਆਂ ਪੱਗਾਂ ਬੰਨੀਆਂ ਤੇ ਕਿਹੜੇ ਲੋਟ ਤਿਆਰ ਬਿਆਰ ਹੋ ਡਰਾਈਵਰ ਦੇ ਸਰਦਾਈ ਬੰਨੀਆਂ।
ਇਹ ਕਿੱਧਰ ਫਿਰਦਾ ਚੰਦ ਓਏ? ਯਾਰ ਬੜਾ
ਭੈਣ ਦਾ ਲੰਨਾ, ਤੁਹਾਡੇ ਘਰ ਦੇ ਤਾਂ ਵੋਟ ਨਹੀਂ ਪਾਉਂਦੇ ਡਰਾਈਵਰ ਨੂੰ।
ਫਿਰ ਉਹੀ ਤਾਂ ਗੱਲ ਹੈ ਤੇ
ਤੂੰ ਲੌੜੇ ਦਾ ਸਰਪੰਚ ਆਏ ਗੜੇ, ਮੈਂ ਸਰਪੰਚ ਮੈਂ ਸਰਪੰਚ, ਉੱਥੇ ਸੱਥ ਚਲਾਤਾ ਬਰਕਾ ਜਿਹਾ ਬਣਾ ਕੇ ਉੱਥੇ ਕਿ ਜੀ ਸਰਪੰਚੀ ਦੇ ਪਦ ਤੇ ਫਲਾਨਾ ਵੀ।
ਨਾ ਨਹੀਂ
ਭੈਣ ਦਾ ਲੰਨਾ, ਕੋਈ ਵੋਟ ਹੋਵੇ, ਕੋਈ ਸਪੋਰਟ ਹੋਵੇ, ਉਹਦੇ ਇਕੱਠ ਕਰਿਆ, ਉਹਦੇ ਇਕੱਠ ਕਰਿਆ ਵਿੱਚੋਂ ਸਿਆਣਾ ਬੰਦਾ ਚੁਣੋ ਜੀ ਜਿਹੜਾ ਤੁਹਾਨੂੰ ਕੋਈ ਵਧੀਆ ਲੱਗਦਾ ਕੰਮ ਕਰਾਵੇ, ਪੜ੍ਹਿਆ ਲਿਖਿਆ।
ਚੰਦ ਯਾਰ, ਉਹੀ ਤਾਂ ਗੱਲ ਆ, ਮੈਂ ਤਾਂ ਹੀ ਕਹਿਣਾ।
ਜਿਹੜੀ ਬੁੰਡ ਮਾਰਨੀ ਪੜ੍ਹੇ ਲਿਖੇ ਦੀ ਅਸੀਂ ਸਾਈਨ ਕਰਾਉਣੇ ਆ, ਫੌਜੀ ਦੇ ਕੋਈ ਬੰਦਾ ਪਿਆਵੇ ਖਵਾਵੇ, ਚਾਰ ਬੰਦੇ ਵੀ ਮਗਰ ਹੋਣ।
ਅੱਛਾ, ਹਾਂ, ਜਦੋਂ ਇੱਜ਼ਤ ਵੀ ਹੋਵੇ ਬੰਦੇ ਦੀ, ਮਾੜੀ ਮੋਟੀ ਇੱਜ਼ਤ ਹੋਵੇ, ਇਹਦੀ ਤਾਂ ਇੱਜ਼ਤ ਹੀ ਨਹੀਂ।
ਯਾਰ ਸਾਡੇ ਵਾਲਾ ਜਵਾਕ ਜਾਂ ਇੱਧਰ ਫਿਰਦਾ ਜਿਹੜੇ ਭਾਲਦਾ ਕੀ ਆ
ਯਾਰ ਮੈਨੂੰ ਤਾਂ ਐਂ ਲੱਗਦਾ ਕੋਈ ਨਸ਼ੇ ਪੱਤੇ ਦੀ ਨਾ ਉਹ ਕਰਦਾ, ਨਸ਼ਾ ਪੱਤਾ ਤਾਂ ਨਹੀਂ ਕਰਦਾ ਆਪਣਾ?
ਨਾ, ਮੈਨੂੰ ਤਾਂ ਐਂ ਲੱਗਦਾ ਵੀ ਹੈਂ ਮਾਨੀ ਭੋਸੜੀ ਮਾਰੀ ਫਿਰਦਾ ਹੈ ਨਾ।
ਹਾਂ, ਮੈਂ ਤੈਨੂੰ ਕਹਿੰਦਾ ਸੀ, ਫਿਰ ਮੈਂ ਕਿਹਾ ਆਖੇਗਾ ਮੁੰਡੇ ਨੂੰ ਐਂ ਕਹਿੰਦਾ। ਇਹ ਉਦੋਂ- ਇਹ ਉਦੋਂ ਡਰਾਈਵਰ ਉਦੋਂ ਦੂਜੇ ਚਾਥ ਨਹੀਂ ਹੈਗਾ ਪਿੰਡ 'ਚ।
ਮੈਨੂੰ ਕੱਲ ਤਾੜੀ ਗਿਆ ਘਰੇ ਪਾਲਾ ਕੇ ਬਾਪੂ, ਅਗੇ ਤੂੰ ਮੈਨੂੰ ਕਿਸੇ ਬੰਦੇ ਨੇ ਦੱਸਿਆ ਤੂੰ ਬੰਤ ਕੋਲੇ ਜਾਣਾ, ਲੈ ਲੋਕ ਹੀ ਉਂਗਲਾਂ ਲਾਈ ਜਾਂਦੇ ਆ ਯਾਰ।
ਯਾਰ ਕਮਾਲ ਆ, ਘਰਾਂ 'ਚ ਹੀ ਪਵਾੜ ਪਵਾਈ ਜਾਂਦੇ ਆ ਤਾਂ।
ਫਿਰਦਾ ਰਵੇ ਯਾਰ ਲੌੜਾ, ਇਹਨੂੰ ਮੰਡੀਰ ਨੂੰ ਕੌਣ ਪੁੱਛਦਾ, ਵੋਟ ਆਪਾਂ ਨੂੰ ਪੈਣੀ ਆ ਯਾਰ।
ਇਹਨਾਂ ਨੂੰ ਕੋਈ ਵੋਟ ਨਹੀਂ ਪਾਉਂਦਾ, ਸਾਰੀ ਵੋਟ ਆਪਣੇ ਕੋਲੇ ਆ ਯਾਰ।
ਜਦੋਂ ਅਗਲੇ ਨੇ ਬੰਤ ਨੇ ਆਪਾਂ ਨੂੰ ਪੁੱਛ ਕੇ ਕਾਗਜ਼ ਭਰੇ ਕਦੀ ਗੱਲ।
ਮੈਂ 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 ਵੋਟਰ ਸੂਚੀ ਸਾਰੀਆਂ ਗਿਣਨੀਆਂ, ਸਾਰੇ ਬੰਦੇ ਆਪਣਾ ਟਿੱਕਾਂ ਲਾਈ ਗਏ ਨੇ।
ਬਸ ਸਾਰੇ ਪੈਨਸ਼ਨ ਨਾਲ ਸਾਰੇ ਨਿਸ਼ਾਨੀਆਂ ਲਾ ਲਾ।
ਨਾ ਨਾ, ਲਾਈ ਜਾਂਦਾ ਬਸ, ਕੁਛ ਨਾ ਕੁਛ ਹੀ ਰਹਿ ਗਈਆਂ ਹੋਣਗੀਆਂ ਜਿਹੜੇ ਕਬਜ਼ੇ 'ਚ ਕਰਨ ਵਾਲੇ ਆਪਣੇ ਮੁੱਠੀ 'ਚ ਕਰ ਲਊ ਮੈਂ।
ਹਾਂ ਬਸ ਠੀਕ, ਤੂੰ ਦੱਸੀ ਚੱਲੀ ਵੀ ਆਹ ਘਰ ਬਾਹਰ ਆ, ਠੀਕ ਆ ਨਾ ਗੱਲ?
ਨਾ ਨਾ, ਉਹ ਮੈਂ ਸਾਰੇ ਦੱਸ ਦੂੰ ਤੈਨੂੰ, ਕੱਲਾ ਕੱਲਾ ਬੰਦਾ ਦੱਸ ਦੂੰ ਤੈਨੂੰ ਮੈਂ।
ਹਾਂ
ਹੈ ਭਾਲਿਆ, ਮੈਂ ਲੱਗਦਾ ਯਾਰ ਤੇਰਾ ਪਿਓ ਤਾਂ ਯਾਰ ਉਧਰ ਤੁਰਿਆ ਫਿਰਦਾ ਹੈ।
ਹਾਂ ਬੋਲ। ਉਹ ਕਿਉਂ ਪਰਵਾਹ ਕਰਦਾ ਯਾਰ, ਮੈਂ ਉਹਨੂੰ ਘਰੇ ਸਮਝਾਇਆ ਸੀਗਾ, ਮੈਂ ਲੱਤਾਂ ਤੋੜ ਦੂੰ ਜੇ ਬੰਤ ਕੰਨੀ ਗਿਆ।
ਅੱਛਾ। ਨਾ ਯਾਰ, ਮੈਨੂੰ ਤਾਂ ਲੱਗਦਾ ਤੁਸੀਂ ਦੋਨੇ ਹੀ ਚਗਲ ਹੋ ਰਹੇ ਹੋ ਯਾਰ।
ਉਹ ਚਾਗਲ ਕਿਉਂ, ਵੋਟ ਦਾ ਤੈਨੂੰ ਪਾ
ਮੈਨੂੰ ਲੱਗਦਾ ਮੈਨੂੰ ਤੁਸੀਂ ਹਰਾਉਣ ਚ ਹੋ ਰਹੇ ਹੋ ਯਾਰ।
ਮਹਾਂ ਤੂੰ ਪਰਵਾਹ ਨਾ ਕਰ, ਵੋਟ ਤਾਂ ਅਸੀਂ ਤੇ
ਨਾਲੇ ਉਹਦੇ ਚੱਕ ਦੇ ਕੇ ਮੈਨੂੰ ਭੈਣ ਚੋਦ ਉਹ ਕਰਤਾ ਤੁਸੀਂ।
ਜੇ ਚੱਕ ਦੇ ਕੇ ਖੜਾ ਕੀਤਾ ਨਾ, ਤੈਨੂੰ ਜਿਤਾ ਕੇ ਵੀ ਦਿਖਾਵਾਂਗੇ, ਪਰਵਾਹ ਨਾ ਕਰ।
ਪਤੰਦਰਾ ਠੂਠੀ ਪਿੱਛੇ ਹੈ, ਮੈਨੂੰ ਲੱਗਦੀ ਹੈ ਤੁਰੇ ਫਿਰਦੇ ਹੋ ਯਾਰ।
ਮੈਂ ਆਪੇ ਸਮਝਾ ਦੂੰ, ਹੋਰ ਸਮਝਾ ਦੂੰ ਮੇਰੇ ਪਿਓ ਨੂੰ, ਤੂੰ ਐ ਫਿਕਰ ਨਾ ਕਰ ਯਾਰ।
ਨਾ ਨਾ, ਇਹ ਤਾਂ ਗੱਲ ਗਲਤ ਹੈ ਯਾਰ, ਮੈਨੂੰ ਤਾਂ ਪਤਾ ਹੀ ਹੋਣ ਲੱਗਿਆ ਇਸ ਗੱਲ ਦਾ।
ਪਤਾ ਕੀ ਲੱਗਣਾ ਯਾਰ, ਹੁਣ ਸਰ ਤੇਰੇ ਸਾਹਮਣੇ ਆ, ਕਹਿ ਤਾਂ ਦਿੱਤਾ ਉਹਨੂੰ।
ਮੈਂ ਤਾਂ ਕਹਿੰਦਾ ਤੂੰ ਐਂ ਕਰ, ਤੇਰੇ ਪਿਓ ਦਾ ਪਤਾ ਕਰ। ਇਹ ਯਾਰ ਦੋਨੇ ਚਾਗਲ ਆ, ਤੇਰਾ ਪਿਓ ਤੇ ਆ ਬਚਣਾ ਯਾਰ।
ਓਏ ਪਾਉਂਦੇ ਤਾਂ ਇਹ ਅੱਗ ਹੀ ਫਿਰਦੇ ਪਿੰਡ 'ਚ।
ਨਾ ਯਾਰ, ਇਹ ਤਾਂ ਗੱਲ ਗਲਤ ਹੈ ਯਾਰ, ਐ ਤਾਂ
ਕਿਉਂ ਗਲਤ ਤਾਂ ਹੈਗੀ ਆ, ਮੈਂ ਤਾਂ ਆਪ ਕਹਿੰਦਾ ਵੀ ਗਲਤ ਹੈ।
ਤੇਰਾ ਕਦੇ ਉਹਦੇ ਲਾਤੀ ਉਂਗਲ, ਕਦੇ ਉਹਦੇ ਲਾਤੀ ਉਂਗਲ।
ਜਦੋਂ ਮੈਂ ਕਹਿਤਾ ਇਹਨੂੰ, ਹੁਣ ਵੀ ਕਹਿਤਾ, ਦੋ ਤੇਰੇ ਮੂੰਹ ਤੇ ਵੀ ਕਹਿਤਾ ਵੀ ਮੈਂ ਇਹਦੇ ਨਾਲ ਖੜਨਾ ਪਊ ਤੇਰੇ, ਤੇ ਉਧਰ ਨਾ ਕਿਤੇ ਠੂਠੀ ਦਾ ਮਾਰਾ ਤੁਰਿਆ ਫਿਰੀ।
ਹਾਂ, ਕਿਹਾ ਹੈ ਤੂੰ ਤਾਂ। ਹਾਂ ਹਾਂ, ਇਹ ਮੈਨੂੰ ਲੱਗਦਾ ਇਹਨਾਂ ਦੀਆਂ ਕੋਈ ਤੋੜ ਦੂੰ, ਲੱਤਾਂ ਹੀ ਤੋੜ ਦੂ ਯਾਰ ਪਿੰਡ 'ਚ।
ਓਏ ਆਪੇ ਕੁੱਟ- ਜੇ ਕੁੱਟ ਖਾਣੀ ਹੋਈ ਤੇ ਖਾ ਲੈਣਗੇ।
ਭੈਣ ਚੋ ਠੂਠੀ ਮਾਰੇ ਤੁਰੇ ਫਿਰਦੇ ਆ, ਕਦੇ ਉਹਦੇ ਪੀ ਆਏ, ਕਦੇ ਉਹਦੇ ਪੀ ਆਏ, ਕਦੇ ਉਹਦੇ ਲਾਤੀ ਉਂਗਲ, ਕਦੇ ਉਹਦੇ ਨੂੰ ਐਂ ਕਰਦੇ, ਉਹ ਮੈਂਬਰ ਖੜਾ ਕਰਤਾ, ਕੋਈ ਇੱਧਰ ਕਰਤਾ, ਤੇ ਕੰਮ ਇਹਨਾਂ ਤੋਂ ਕੋਈ ਚੱਜ ਦਾ ਹੁੰਦਾ ਨਹੀਂ।
ਤੁਰੇ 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 ਤਾਂ ਇਹ ਕਿਤੇ, ਉਹ ਤੁਰੇ ਤਾਂ ਕਿਤੇ ਮਰਜ਼ੀ ਫਿਰਨ, ਵੋਟ ਇਹ ਤੈਨੂੰ ਪਾਉਣਗੇ।
ਉਹ ਕਾਹਨੂੰ ਪਾਉਂਦੇ ਆ, ਮੈਨੂੰ ਲੱਗਦਾ ਤੂੰ ਵੀ ਉਹਨੇ ਨਾਲ ਹੀ ਆ ਯਾਰ।
ਨਾਲ ਕਾਹਦਾ ਯਾਰ ਸ-
ਤੁਸੀਂ ਮੈਨੂੰ ਲੱਗਦਾ ਮੈਨੂੰ ਨਾ ਹਰਾਉਣ ਤੇ ਉਹ ਲੱਗੇ ਹੋਏ ਹੋ ਦੋਨੇ ਯਾਰ।
ਓਏ ਹਰਾਉਣ ਤੇ ਨਹੀਂ, ਤੈਨੂੰ ਖੜਾ ਕੀਤਾ ਨਾ, ਜਿਤਾ ਕੇ ਬਾਹਰ ਕੱਢਾਂਗੇ, ਕਿਉਂ ਪਰੋ।
ਨਾ ਨਾ, ਗੱਲ ਹੀ ਨਹੀਂ ਹੋ ਸਕਦੀ, ਮੈਨੂੰ ਨੀਂਦ ਨਹੀਂ ਆਉਂਦੀ ਯਾਰ, ਕਿੰਨੇ ਦਿਨ ਹੋ ਗਏ।
ਚੱਲ ਐਂ ਕਰ, ਮੇਰੀ ਗੱਲ ਸੁਣ, ਤੂੰ ਤੂੰ ਚੱਲ ਘਰੇ, ਮੈਂ ਉਹਨਾਂ ਨੂੰ ਦੇਖ ਕੇ ਆਉਣਾ।
ਤੇਰਾ ਕੱਲਾ ਜਾਣਾ ਰਹਿ ਗਿਆ, ਮੈਂ ਮੈਂ ਤੈਨੂੰ ਲਿਆਉਣਾ ਨਾਲ, ਤੂੰ ਉਧਰ ਮਾਰਦਾ ਪੈਰ।
ਓਏ ਉੱਧਰ ਕਿੱਥੋਂ ਮਾਰਦਾ ਯਾਰ ਸਰਪੰਚਾ, ਤੇਰੇ ਨਾਲ ਤਾਂ ਖੜਾ ਯਾਰ।
ਨਾ ਯਾਰ, ਇਹ ਗੱਲ ਨਹੀਂ, ਉਹ ਗੱਲ ਤਾਂ ਹੈ, ਇਧਰਲੇ ਬਾੜ ਚ ਤੇਰੇ ਪਿਓ ਨੇ ਕਰਤਾ ਕੰਮ ਚੰਗਾ ਰੱਖਿਆ।
ਹਾਂ ਵੀ ਉਹ ਅੱਗ ਪਾ ਰੱਖਿਆ,
ਹਾਂ, ਅੱਗ ਪਾ ਰੱਖੀ ਹੈ, ਰੌਲਾ ਜਾਂ ਪਾ ਰੱਖਿਆ, ਇਹ ਤਾਂ ਮੈਨੂੰ ਹਾਂ ਇਹ ਤਾਂ ਮੈਨੂੰ ਹੁਣ ਪਤਾ ਹੈ ਵੀ ਇੱਕ ਚੰਗਾ ਕਰੀ ਜਾਂਦੇ ਆ।
ਐਂ ਤਾਂ ਖਿੱਚ ਕੇ ਰੱਖਦੇ ਕੰਮ, ਐਂ ਤਾਂ ਚੱਲੀ ਜਾਂਦਾ ਫਿਰ।
ਭੈਣ ਚੋਦ ਦੀ ਦਾਰੂ ਮੈਂ ਚਲਾ ਰੱਖੀ ਆ, ਭੁੱਕੀ ਮੈਂ ਦੇ ਰੱਖੀ ਆ, ਹੋਰ ਇਹਦੇ ਉੱਤੇ ਮੈਂ ਕੀ ਕਰਦੇ ਆ ਯਾਰ।
ਆ ਤੂੰ ਤਾਂ ਖੁੱਲਾ ਚਲਾ ਰੱਖਿਆ ਕੰਮ, ਤੂੰ ਤਾਂ ਬਥੇਰਾ ਖੁੱਲ੍ਹਾ।
ਪੈਸੇ ਆਖਿਆ ਮੈਂ ਕਿਹਾ ਮੈਥੋਂ ਲੈ ਜਾਓ ਯਾਰ ਤੁਸੀਂ, ਭੈਣ ਚੋਦ ਦਾ ਛਾਣਾ ਦੇ ਦਿਓ ਜਾ ਕੇ।
ਪੈਸਿਆਂ ਦੀ ਨਾ ਪਰਵਾਹ ਕਰ, ਆਪਾਂ ਲਾਸਟ ਦਿਨ ਵੰਡਾਂਗੇ ਜੇ ਵੰਡਣੇ ਹੋਏ ਦੋ ਦੋ ਹਜ਼ਾਰ।
ਅੱਛਾ ਭਰਾਵਾ, ਇਹਨਾਂ ਨੂੰ ਤਾਂ ਮੈਂ ਫੜਾਉਂਦਾ ਨਹੀਂ, ਇਹਦਾ ਚਾਗਲ ਬੰਦੇ ਭੈਣ ਚੋਦ ਅੱਧੇ ਖਾ ਜਾਣਗੇ ਫਿਰ ਐਵੇਂ ਕੋਈ।
ਮੈਂ ਆ ਤੇਰੇ ਨਾਲ ਯਾਰ, ਮੈਂ ਆਪੇ ਵੰਡੂ ਪੈਸੇ ਸਾਰਿਆਂ ਨੂੰ, ਦੋ ਦੋ ਹਜ਼ਾਰ ਰੁਪਈਆ ਵੋਟ ਮਗਰ ਵੰਡ ਕੇ ਪਰੇ ਕਰਾਂਗੇ, ਇੱਕ ਦਿਨ ਪਹਿਲਾਂ ਵੰਡਾਂਗੇ।
ਹਾਂ, ਇੱਕ ਦਿਨ ਪਹਿਲਾਂ ਫਿਰ ਤੂੰ ਐਂ ਕਰ ਯਾਰ, ਤੂੰ ਉਹ ਤੇਰੇ ਵਾਲੇ ਪਿਓ ਦਾ ਪਤਾ ਲੈ ਯਾਰ, ਮੈਨੂੰ ਉਹਨਾਂ ਚਿਰ ਨਾ ਉਹ ਨਹੀਂ ਆਉਂਦੀ।
ਹਾਂ ਹਾਂ
ਮੈਂ
ਪਤਾ ਲੈਣਾ ਲੈ ਲੈਣਾ, ਗੱਲ ਕਰੇ ਇਹ ਦੁਕਾਨ ਤੇ ਹੀ ਗਏ ਹੋਣਗੇ ਕੋਈ ਜਰਦਾ ਜੁੜ।
ਦੁਕਾਨ ਤੇ ਕਾਹਨੂੰ ਗਏ ਹਾਏ, ਇਧਰੋਂ ਕੋਈ ਮਾਰ ਤੇ ਆਈ ਸੀ ਯਾਰ ਇਹ।
ਚੱਲ ਤੂੰ ਫਿਰ ਚੱਲ ਘਰੇ, ਮੈਂ ਲੈ ਕੇ ਆਉਣਾ ਪਤਾ। ਚੰਗਾ ਚੰਗਾ।
ਪਤਾ ਸਤਾ ਲੱਗੇ ਵੀ ਕੀ ਗੱਲਬਾਤ ਆ।
ਹਾਂ ਹਾਂ, ਪਤਾ ਸ਼ਤਾ ਤਾਂ ਲੈਣੀ ਪਊ, ਆਪਣੇ ਬਿਨਾਂ ਕੌਣ ਖੜਦਾ ਫਿਰ।
ਹੋਰ ਹੁਣ
ਹਾਂ, ਆਹ ਐਨਕ ਕੰਜਰ ਦਾ ਬੜੀ ਲਾਈ ਆ ਚੰਦ ਓਏ,
ਆ ਵਧੀਆ ਲੱਗਦੀ ਓਏ,
ਪਹਿਲਾਂ ਦੂਜੀ ਹੁੰਦੀ ਤੇ ਅੱਜ ਹੋਰ ਚੱਕੀ ਫਿਰਦਾ,
ਇਹ ਤਾਂ ਸੋਹਣਾ ਲੱਗਦਾ ਹੂੰ।
ਬਾਹਲਾ ਸੋਹਣਾ ਲੱਗਦਾ।
ਇਹ ਤਾਂ ਨਾ ਸਕੂਟਰ ਖੜਾ ਸੀ ਬਾਹਰ ਕੇ ਡਰਾਈਵਰ ਕੇ ਕੋਈ ਆਇਆ, ਉਹ ਤੋਂ ਲਾ ਲਈ।
ਅੱਛਾ, ਉਹ ਕੰਜਰ
ਮੈਂ ਕਿਹਾ ਤਾਂ ਬੁੰਡ ਮਾਰ, ਰਾਤ ਮੇਰੀ ਟੁੱਟ ਗਈ, ਸ਼ਰਾਬੀ ਵਾਲੇ ਹੋ ਗਏ।
ਫਿਰ ਜੇ ਟੁੱਟ ਗਈ ਅਗਲੇ ਦੀ ਕੱਢਣੀ ਸੀ ਹੁਣ।
ਹੁਣ ਫਿਰ ਚੱਲ ਮੰਡੀ ਜਾਇਆ ਨਹੀਂ ਗਿਆ ਰਾਤ ਸਰਾਣੇ ਤੇ।
ਬੜੀ ਕਰੀ ਯਾਰ ਤੂੰ ਤਾਂ, ਤਾਂ ਹੀ ਸੋਹਣੀ ਲੱਗ ਰਹੀ ਐ।
ਅੱਛਾ ਯਾਰ, ਫਿਰ ਇਹੀ ਰੱਖਾਂਗੇ ਫਿਰ ਤਾਂ,
ਹਾਂ ਹਾਂ, ਹੁਣ ਤਾਂ ਐਂ ਕਰੀ ਵੋਟਾਂ ਵੋਟਾਂ ਤਾਂ ਲਾ ਹੀ ਨਾ, ਪਰ ਪ੍ਰਭਾਵ ਪੈਂਦਾ ਪੂਰਾ।
ਮਾੜਾ ਜਿਹਾ ਬਣ ਕੇ ਵੀ ਰਵੇ ਕਿ ਨਹੀਂ। ਹਾਂ ਇਹ ਤਾਂ ਗੱਲ ਤੇਰੀ, ਪੱਗ ਪੁੱਗ ਵੀ ਨਵੀਂ ਲਿਆਵਾਂ ਯਾਰ ਹਨਾ।
ਲੈ ਦਾ ਹਾਂ, ਦਬਕੇ 'ਚ ਹੀ ਰਹੇ ਕੰਮ, ਕੁਛ ਨਹੀਂ ਹੁੰਦਾ।
ਹਾਂ ਆਇਆ ਲੱਗੇ ਪੰਤ ਦਾ ਪਤਾ, ਬਾਹਰ ਤਾਂ ਖੁੱਲ੍ਹਾ ਹੀ ਆ ਮੈਨੂੰ ਲੱਗਦਾ।
ਆ ਕੁੱਤਾ ਤਾਂ ਨਹੀਂ ਪੈਂਦਾ ਚੰਦ, ਇਹ ਕੁੱਤੀ ਕਿਹੜੀ ਲੱਤ ਫੜ ਲੈ।
ਨਾ ਨਾ ਇਹ ਤਾਂ ਰੋਜ਼ ਹੀ ਬੈਠੇ ਰਹਿੰਦੇ ਆ। ਬਾਈ ਆ ਡੱਬੋ, ਇਹ ਤਾਂ ਰੋਟੀਆਂ ਪਾਉਣੇ। ਡੱਬੋ ਬਾਈ ਜਾ ਪੁੱਤ।
ਓ ਯਾਰ ਤੂੰ ਰੋਜ਼ ਹੀ ਰੋਟੀਆਂ ਪਾ ਕਿ ਆਪਣਾ ਜੂਠਾ ਮਿੱਠੀ ਖਾਈ ਜਾਂਦੀ ਆ।
ਉਹ ਨਹੀਂ ਪਤਾ ਹੀ ਯਾਰ, ਉਹ ਰੋਜ਼ ਦਾ ਪਤਾ। ਹੋਰ ਸਰਪੰਚਾ
ਠੀਕ ਆ ਠੀਕ ਆ ਚੰਦ,
ਆਇਆ ਓਏ।
ਮੈਂ ਬੈਠਾ ਤਿਆਰ ਹੋਇਆ ਜਾਂਦੇ ਤਾਂ ਓਏ।
ਲੈ ਹੁਣ ਬੰਦਾ ਯਾਰ ਦੋ ਆ ਗਏ ਦੋ ਬਾਗੇ ਆਏ ਇੰਦੇ ਜਾਂਦੀ ਰਹਿੰਦੇ, ਪੂਰੇ ਹੀ ਹੁੰਦਾ।
ਹਾਂ, ਹੌਸਲਾ ਵਾਲਾ ਹੁੰਦਾ, ਹੌਸਲਾ ਹੁੰਦਾ ਸਰਪੰਚੀ ਦਾ ਨਾ। ਹਾਂ,
ਹੋਰ ਪਰਿਵਾਰ ਰਾਜੀ ਖੁਸ਼ੀ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਠੀਕ ਆ ਬੰਤ?
ਵਧੀਆ ਵਧੀਆ।
ਠੀਕ ਆ, ਹੋਰ ਬਚਨਿਆ?
ਵਧੀਆ ਵਧੀਆ, ਠੀਕ ਹੈ।
ਬਹਿ ਜਾ ਬਹਿ ਜਾ।
ਤੇ ਇਹ ਹੈ
ਕੱਢੀ ਆਉਣੇ ਸਰਪੰਚਾ ਰੜਕਾਂ ਭਰਾਵਾ। ਹਾ ਹਾ ਰਾ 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 ਆ ਰਾ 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 ਰਾ।
ਚੱਲ ਚੰਗੀ ਗੱਲ ਆ, ਧੰਨਵਾਦ।
ਲੱਤਾਂ ਦੁਖਣ ਲਾ ਛੱਡੀਆਂ ਤੇਰੇ ਪਿੱਛੇ ਤਾਂ, ਬਹੁਤ ਜ਼ੋਰ ਨਿਕਲ।
ਰਾਤ ਤੇਰੇ ਕੋਲੋਂ ਜਾ ਕੇ, ਤੇਰੇ ਕੋਲੋਂ
ਭਰਾਵਾਂ ਨਾਲ ਹੀ ਹੁੰਦਾ ਫਿਰ।
ਹਾਂ,
ਜਦੋਂ ਗਏ ਆ ਰਾਤ, ਉਦੋਂ ਬਾਅਦ ਦਸ ਘਰਾਂ 'ਚ ਗਏ।
ਅੱਛਾ ਅੱਛਾ ਯਾਰ,
ਹਾਂ ਮੈਂ ਕਿਹਾ ਹੁਣ ਬੇਇੱਜ਼ਤੀ ਨਾ ਹੋ ਜੇ।
ਹਾਂ ਬਸ ਆਹੀ ਚਾਰ ਦਿਨ ਆ, ਵੀਰ ਬਣ ਕੇ ਲਾ ਦਿਓ ਜ਼ੋਰ।
ਨਾ ਨਾ, ਖਿੱਚ ਕੇ ਕੰਮ ਪੂਰਾ
ਆਹ ਮੇਰਾ ਤਾਂ ਸਮਾਂ, ਮੇਰੇ ਤਾਂ ਕੀੜਾ ਛੂ ਗਿਆ, ਥੌਲਾ ਪਾਉਣ ਨਹੀਂ ਗਿਆ, ਗਿਆ ਪੈਰ ਸੁੱਜ ਗਿਆ।
ਇਹ ਕਿੱਥੋਂ ਕੰਜਰਿਆ ਹੋ ਗਿਆ ਤੇਰੇ,
ਉਹ ਬਸ ਤੁਰੇ ਫਿਰਦਿਆਂ ਭਰਾਵਾ ਵੋਟਾਂ ਕਰਕੇ।
ਕਿਤੋਂ ਗਾਲਾ ਗੂਲਾ ਲੱਗ ਗਿਆ ਹਨਾ?
ਹੋਰ ਮੈਂ ਕਿਹਾ ਮਗਰੋਂ ਹੀ ਦੇਖਾਂਗੇ,
ਲੱਗ ਗਿਆ ਕੁਛ।
ਥੋੜਾ ਥੋੜਾ ਤਾਂ ਪਵਾ ਯਾਰ ਫਿਰ ਵੀ।
ਨਾ ਨਾ ਪਵਾਵਾਂਗੇ।
ਹੋਰ
ਸਾਡੇ ਵਾਲਾ ਜਵਾਕ ਜਿਹਾ ਯਾਰ ਬੰਤ ਭੈਣ ਦਾ ਲਾਨੋ ਡਰਾਈਵਰ ਨਾਲ ਤੁਰਿਆ ਫਿਰਦਾ ਯਾਰ।
ਹਾਂ, ਉਹਦਾ ਲਾਨੇ ਚੁੰਗਦਾ ਯਾਰ, ਫਿਰ ਤੂੰ ਤਾੜ ਨਹੀਂ ਸਕਦਾ ਕਿ ਫਿਰ ਤੁਸੀਂ
ਕਿਹਾ ਯਾਰ ਮੈਂ
ਇਹ ਤਾਂ ਹੈਗਾ ਬੰਦ।
ਮੇਨ ਬੰਦੇ ਤੋਂ ਆਹ ਕੰਮ ਕਰੀ ਜਾਂਦੇ ਯਾਰ, ਹੋਰ ਕਿਹਨੂੰ ਕਵਾਂਗੇ?
ਨਾ ਨਾ ਉਹ ਯਾਰ ਉਹ ਕੇ ਬਾਪੂ ਆਏ ਆ ਫਲਾਨਾ ਕੇ ਪਾਈਪ ਲਾਈਨ ਪਾਈ ਆਪਾਂ ਪੱਟਣਾ ਦੇ।
ਆਹ ਪੈਪ ਐ ਭੈਣ ਦੀ ਫੁੱਦੀ ਕਾਹਦੇ ਨਾਲ ਪੱਟ ਤੂੰ ਉਹ ਪੈਪ ਲੈਣ, ਮੈਂ ਬੈਠਾ ਵਾਹ ਓਏ
ਅੱਛਾ
ਉਹ
ਤੇਰੇ,
ਨਾ ਉਹ ਅਕਲ ਹੈ ਨਹੀਂ ਯਾਰ।
ਜਵਾਕ ਮਾਤਾ ਹਲੇ ਬੰਤ, ਉਹਨੂੰ ਅਕਲ ਨਹੀਂ ਇੰਨੀ।
ਤੂੰ ਉਹਨੂੰ ਕਹਿ ਕਿਉਂ ਨਹੀਂ ਡਰਾ ਰੱਖ।
ਬਾਕੀ ਤੁਰਿਆ ਫਿਰਨ ਯਾਰ ਉਹਦੇ ਮਾਰ ਵੋਟ ਨਹੀਂ ਲੈਣਾ ਨਹੀਂ ਦੇਣਾ ਨਹੀਂ
ਹਾਂ,
ਓਏ ਐ ਬੰਦਾ ਯਾਰ ਭੈੜਾ ਦਾ, ਤੂੰ ਸਿਆਣਾ ਬੰਦਾ, ਇਹ ਤਾਂ ਤੇਰਾ ਅਗਲਾ ਕੱਲ ਨੂੰ ਤੈਨੂੰ ਅਗਲਾ ਤੇਰਾ ਮੁੰਡਾ ਉਧਰ ਫਿਰਦਾ, ਤੂੰ ਉਧਰ, ਪ੍ਰਤੀਤ ਨਹੀਂ ਰਹਿੰਦੀ ਬੰਦੇ ਦੀ।
ਕੱਲਾ ਪਾਉ। ਉਹ ਤਾਂ ਉਹ ਤਾਂ ਗੱਲ ਸਿਆਣੀ ਹੈ ਤੇਰੀ।
ਗੱਲਾਂ ਤਾਂ ਕਰਦਾ ਹੀ ਅਗਲਾ,
ਹਾਂ
ਤੈਨੂੰ ਹੋਰ ਗੱਲ ਦਾ ਪਤਾ ਹੋਏ?
ਕਿਵੇਂ?
ਇੱਕ ਤਾਂ ਉਹ ਪੈਂਪੀ ਤੇ ਇੱਕ ਉਹ ਮੱਖਾ ਢਾਣੀ ਵਾਲਾ ਤੇ ਇੱਕ ਤੇਰਾ ਨਾਂ ਗਿੰਦੀ ਹੋ ਗਿਆ।
ਅੱਛਾ ਹਾਂ ਹਾਂ,
ਤਿੰਨ ਚਾਰ ਬੰਦਿਆਂ ਦਾ ਸਾਡੇ ਵਾਲੇ ਬਾੜ ਤੇ ਬੜਾ ਜ਼ੋਰ ਲੱਗਾ ਯਾਰ।
ਕਿਉਂ ਇਹਨਾਂ ਦੀ ਭੈਣ ਦੇ ਹੱਥ ਲਾਤਾ ਮੈਂ?
ਦੇਖੋ ਭਰਾਵਾ,
ਬੜਾ ਜ਼ੋਰ ਲਾਈ ਬੈਠਿਆ ਉਹ ਤਾਂ, ਬੜਾ
ਹੈਂ
ਉਧਰੋਂ ਮੱਖਾ ਫੋਨ ਤੇ ਫੋਨ ਕਟਾਰੀ ਨੂੰ,
ਜ਼ੋਰ।
ਹਾਂ,
ਫੋਨ ਹੀ ਬੜੇ ਕਰਾਉਂਦੇ ਆ।
ਉਧਰੋਂ ਗਿੰਦੀ ਕਟਾਰੀ ਆਪਣੇ ਨਾਲ ਆ, ਉਹ ਕਹਿੰਦਾ
ਕਟਾਰੀ ਤਾਂ ਖਰਾ ਆਪਣਾ ਬੰਦਾ ਹੈ। ਹਾਂ ਤਾਂ ਮੇਰੇ ਕੋਲੇ ਆ ਕੇ ਗਿਆ ਕੱਲ, ਕਹਿੰਦਾ ਤਾਇਆ ਪ੍ਰਵਾਹ ਨਾ ਮੰਨ।
ਉਹ ਕਹਿੰਦਾ ਭਾਵੇਂ ਜੇ ਇੱਧਰਲਾ ਪਾਸਾ ਇੱਧਰ ਹੋ ਜਾਏ ਯਾਰ, ਉਹ ਨਹੀਂ
ਉਹ ਤਾਂ ਨਹੀਂ ਦਾ ਉਹਦਾ ਕਿਸੇ ਤੋਂ।
ਨਾ ਨਾ, ਉਹ ਦਬ
ਦਬਦਾ।
ਉਹ ਤੇ ਮੇਰੇ ਨਾਲ ਪੈਂਪੀ ਦਾ ਵੱਧ ਹੋਊ ਹਨਾ।
ਵਾਲਾ ਬੰਦੇ ਹੀ ਨਹੀਂ।
ਪੈਂਪੀ ਦੀ ਹੈਗੀ, ਉਹ ਕਹਿੰਦਾ ਪਰ ਮੈਂ ਆਪਾਂ ਕੀ ਢੂਈ ਮਾਰਨੀ ਯਾਰ ਤੁਹਾਡੇ ਨਾਲ ਆਪਾਂ।
ਬਸ ਠੀਕ ਆ।
ਜਦੋਂ ਅਗਲੇ ਨੇ ਗੱਲ ਹੀ ਨਿਬੇੜਤੀ।
ਨਹੀਂ ਫਿਰ ਉਹਦੇ ਤਾਂ ਖਰ ਯਕੀਨ ਆ ਆਪਾਂ ਨੂੰ।
ਗੱਲ ਕਰ ਲੋਕਾਂ ਦੀ ਸਮਝ ਨਹੀਂ ਆਉਂਦੀ ਯਾਰ, ਆਪਾਂ ਨਹੀਂ ਜਦੋਂ ਕਿਸੇ ਨੂੰ ਤੁਹਾਡਾ ਮਤਲਬ ਹੀ ਨਹੀਂ ਕਹਿਣ ਦਾ।
ਉਹੀ ਤਾਂ ਵੀ ਆਪਾਂ ਇਹਨਾਂ ਦਾ ਕੀ ਮਾੜਾ ਕਰਤਾ ਯਾਰ।
ਆਪਾਂ ਕਿਸੇ ਬੰਦੇ ਨੂੰ ਵੀ ਨਹੀਂ ਕਿਹਾ ਬੰਤ ਉਹਨਾਂ ਦੇ।
ਯਾਰ ਹੁਣ ਮਤਲਬ ਵੋਟਾਂ ਨੇ ਬੰਤ ਭਾਈ, ਕੋਈ ਬੰਦਾ ਜਿਹਦਾ ਚਿੱਤ ਮੰਨਦਾ ਕਿਧਰੇ ਤੁਰਿਆ ਫਿਰੇ, ਕਿਸੇ ਤੇ ਆਪਾਂ ਲੜ ਕੇ ਤਾਂ ਨਹੀਂ ਕਹਿ ਸਕਦੇ, ਭੜੱਪੇ ਨਾਲ ਵੋਟ ਮੰਗ ਲਓ ਭਾਈ ਵੀ ਸਾਡੇ ਬਣੀ।
ਹਾਂ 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 ਭਰੱਪੇ ਨਾਲ।
ਆਪਾਂ ਕਿਸੇ ਨੂੰ ਕ- ਕਦੇ ਕਿਹਾ?
ਨਾ, ਮੈਂ ਤਾਂ ਕਦੇ ਨਹੀਂ ਕਿਹਾ ਕਿਸੇ ਨੂੰ।
ਆਪਾਂ ਉਹ ਕਹਿ ਦਿੰਦੇ ਹਾਂ ਭਾਈ ਵੀਰ ਭਾਈ ਇੱਧਰ ਪਾਈ, ਇਹ ਕੀ ਗੱਲ ਹੋਈ
ਹਾਂ,
ਉਹ
ਅੱਗੇ?
ਐਂ ਤਾਂ ਹੁਣ ਜੇ ਤੇਰਾ ਮੁੰਡਾ ਲੜਿਆ ਫਿਰਦਾ, ਮੈਂ ਤੇਰਾ ਲੜ ਕੇ ਘਰੋਂ ਕਹਿ ਦਾਂ ਤੈਨੂੰ।
ਹਾਂ, ਧਮਕ ਨਹੀਂ ਦੇਈ ਜਾਂਦੇ ਯਾਰ।
ਤਾਂ ਉਹ ਮੁੰਡੇ ਨੂੰ ਗਾਲਾਂ ਹੀ ਕੱਢ ਗਿਆ, ਲੈ ਕਮਾਲ ਹੀ ਹੋ ਗਈ ਯਾਰ
ਅੱਛਾ ਯਾਰ।
ਇੱਕ ਹੋਰ ਆਪਣਾ ਬਚਨੇ ਓਏ, ਮੈਂ ਤਾਂ ਸੱਚ ਦੱਸਣਾ ਭੁੱਲ ਗਿਆ ਕੀ ਨਾ ਘੋਗਾ ਨਹੀਂ ਇੱਧਰ ਸਾਡੇ ਵਿਹੜੇ ਵਾਲਾ ਇੱਧਰਲੇ ਪਾਸੇ,
ਬੰਤ। ਹਾਂ। ਅੱਛਾ। ਹਾਂ ਹਾਂ ਹਾਂ।
ਹੂੰ,
ਘੋਗੇ ਨੇ ਭੈਣ ਚੋਦ ਦਾ ਫੋਨ ਲਾਇਆ ਨੋਨੀ ਨੂੰ।
ਕਿਵੇਂ?
ਘੋਗਾ ਨੋਨੀ ਨੂੰ ਧਮਕੀਆਂ ਦੇ ਜਾਵੇ। ਨੋਨੀ ਉੱਤੇ ਗਿਆ ਸੀ ਕਾਗਜ਼ਾਂ ਵਾਲੇ ਦਿਨ।
ਨਾਲ
ਹਾਂ, ਨੋਨੀ ਕਹਿੰਦਾ ਚਾਚਾ ਮੈਂ ਤੁਹਾਡੇ ਨਾਲ ਆ।
ਅੱਛਾ ਜੀ।
ਤੇ ਘੋਗੇ ਦੀ ਕਿ ਮੈਂ ਭੈਣ ਦੇ ਹੱਥ ਲਾਤਾ, ਉਹ ਕਾਹਦੀਆਂ ਧਮਕੀਆਂ ਦਿੰਦਾ ਹੈ?
ਘੋਗਾ ਉਹਨੂੰ ਘੋਗਾ ਬੋਲਦਾ ਨੋਨੀ ਨੂੰ ਅਗਰ ਤੁਸੀਂ ਚਾਗਲ ਹੋ ਗਏ, ਤੁਹਾਡਾ ਕੋਈ ਛੇ ਹੀ ਬਾੜਾ ਨਹੀਂ, ਤੁਸੀਂ ਦੋਗਲੇ ਹੋ ਗਏ।
ਹਾਂ। ਅੱਛਾ ਅੱਛਾ।
ਫਿਰ ਨੋਨੀ ਕਹਿੰਦਾ ਮੈਂ ਕਹਿਤਾ ਵੀ ਜੇ ਮੈਨੂੰ ਆ ਗੱਲ ਦਾ ਪਤਾ ਨਾ, ਨੋਨੀ ਕਹਿੰਦਾ ਕਾਗਜ਼ੀ ਮੈਂ ਭਰਦਾ।
ਹਾਂ, ਠੀਕ ਹੈ ਫਿਰ।
ਹਾਂ,
ਆ ਤਾਂ ਜ਼ਿਆਦਾ ਧੱਕਾ ਹੋਈ ਜਾਂਦਾ ਬੰਤ।
ਨਹੀਂ ਤੈਨੂੰ ਘੋਗੇ ਨੂੰ ਪੁੱਛਣ ਵਾਲਾ ਵੀ ਜੇ ਬਾਹਰ ਚ ਤੇਰੀ ਵੋਟ ਨਹੀਂ ਹੋਰ ਨਹੀਂ ਵੀ ਤੇਰਾ ਕਾਹਦਾ ਜ਼ੋਰ ਲੱਗਦਾ ਹੈ?
ਮਤਲਬ ਹੀ ਨਹੀਂ ਵੋਟ ਨਹੀਂ ਲੈਣਾ ਨਹੀਂ ਦੇਣਾ ਨਹੀਂ
ਹਾਂ, ਇਹ
ਜਿਹੜੇ ਬੰਦੇ ਨੂੰ
ਯਾਰ,
ਮਤਲਬ ਉਹੀ ਬੁੰਡ ਤੇ ਖਾਊਗਾ ਯਾਰ।
ਵੋਟ ਹੀ ਨਹੀਂ ਉਹਦਾ ਕੀ ਹੱਕ ਹੈ?
ਬਿਨਾਂ ਗੱਲ ਤੋਂ ਯਾਰ।
ਹਾਂ, ਉਹਦੀ ਵੋਟ ਹੀ ਨਹੀਂ ਬਚਨੇ ਉਸ ਵਾਰਡ ਚ।
ਉਹ ਹੀ ਮੁੰਡੇ ਬੱਤੀਆਂ ਖਾਂਦੇ ਆ ਬੰਦੇ। ਉਹੀ ਤਾਂ ਗੱਲ ਮੈਂ ਕਰਦਾ, ਜੋ ਵੋਟ ਨਹੀਂ ਫਿਰ ਕਾਹਦੀ ਸਪੋਰਟ ਕਰਨੀ ਹੈ ਬੰਦੇ ਦੀ?
ਹਾਂ
ਇੱਕ ਬਾਤ ਨੇ ਮੈਂ ਤੈਨੂੰ ਕਹਿਣਾ ਭੁੱਲ ਗਿਆ ਯਾਰ, ਜਿਹੜਾ ਉਹਨਾਂ ਦਾ ਤੇਰਾ ਰਾਮ ਭਲਾ ਕਰੇ ਸੱਗੀ ਕਾ ਪਰਾਉਣਾ ਨਹੀਂ,
ਹਾਂ ਚੰਦ।
ਹਾਂ
ਸੱਗੀ ਕਾ ਪਰਾਉਣਾ ਕੜੌਲੀ ਤੋਂ,
ਹਾਂ।
ਹਾਂ ਹਾਂ ਹੈਗਾ।
ਉਹਨੇ ਬੜਾ ਯਾਰ ਜ਼ੋਰ ਲਾਇਆ ਵੋਟਾਂ ਕੜੌਲੀ ਕਿਤੇ ਇੱਥੇ ਯਾਰ, ਮਤਲਬ ਹੀ
ਅੱਛਾ।
ਅੱਛਾ, ਨਹੀਂ ਉਹ ਕਾਹਦੀ ਭੈਣ ਜਾਂਦਾ ਫਿਰ ਜਦੋਂ ਇੱਥੇ ਵੋਟ ਨਹੀਂ ਸਪੋਰਟ ਨਹੀਂ।
ਨੀ, ਮੈਨੂੰ ਸਮਝ ਹੀ ਨਹੀਂ ਆਉਂਦੀ ਯਾਰ। ਸਾਡੇ ਇੱਧਰ ਵਿਹੜੇ 'ਚ ਸੱਤ ਬਾੜ 'ਚ ਕਹਿੰਦਾ ਕਿ ਵੋਟਾਂ ਫਲਾਨੀ ਥਾਂ ਪਾਓ, ਝੌਂਕੀ ਥਾਂ ਪਾਓ, ਕੀ ਪਤਾ ਯਾਰ।
ਕਿਉਂ
ਬੰਤ ਲੰਡੇ ਲੁੱਚੇ ਬੰਦੇ ਮਗਰ ਜਾਂਦੇ ਆ, ਭੈਣ ਜੀ ਆਉਂਦੇ ਐ, ਕਾਹਨੂੰ ਹਟਦੇ ਐ।
ਮੈਂ ਉਹਨੂੰ ਮੈਂ ਨਾ ਪਹਿਲਾਂ ਘਰੇ ਜਾਂਦਾ ਸੀ,
ਨਹੀਂ ਉਹਨੂੰ ਕਹਦੇ ਵੀ ਤੂੰ ਲੌੜਾ ਫੜਨਾ ਜਾਂ ਕੋਈ ਕਿਤੇ ਪਾਵੇ ਨਾ ਪਾਵੇ, ਤੇਰਾ ਤਾਂ ਮਤਲਬ ਨਹੀਂ ਸਾਡੇ ਪਿੰਡ, ਤੇਰਾ ਪਰਚਾ ਰ- ਕਰਾ ਯਾਰ।
ਮੈਂ ਪਹਿਲਾਂ ਘਰੇ ਜਾਂਦਾ ਸੀ, ਮੈਂ ਕਿਹਾ ਅਗਲਾ ਖੂ ਪਿੰਡ ਦਾ ਪ੍ਰਾਹੁਣਾ, ਕੁੜੀ ਨੂੰ ਕਹਿ ਕੇ ਆਉਣਾ ਸੀ।
ਹਾਂ,
ਮੈਂ ਕਿਹਾ ਭਾਈ ਇਹਨੂੰ ਵੀ ਹਾਂ ਵੀ ਇਹਨੂੰ ਭਾਈ ਸਮਝਾ ਲਾ, ਤੇਰੀ ਵੋਟ ਹਰਿਆਣੇ ਚ ਆ, ਕੁੜੀ ਦੀ ਨੇ, ਤੇਰਾ ਸਾਡੇ ਪਿੰਡ 'ਚ ਕਿਉਂ ਤੂੰ ਲੜਾਈ ਪਾਉਂਦਾ ਫਿਰ ਤੇਰਾ ਮਤਲਬ ਕੀ?
ਪ੍ਰਾਹੁਣਾ ਹੋਊਗਾ ਯਾਰ, ਫਿਰ ਹੋਊਗਾ ਆ, ਪ੍ਰਾਹੁਣਾ ਬਣ ਕੇ ਰਹੇ, ਇਹ ਕਾਹਦੀਆਂ ਦਬਸ਼ਾਂ ਪਾਉਂਦਾ ਹੈ? ਹਾਂ, ਮਤਲਬ ਹੀ ਨਹੀਂ। ਹਾਂ,
ਜਾਣਾ ਪਊ ਫਿਰ ਚੰਦ, ਜਾ ਕੇ ਆਵਾਂਗੇ
ਜੇ ਤੇਰੇ ਤੇ ਪਰਚਾ ਪਰਾਤਾ ਤੈਨੂੰ ਛਡਾਊ ਕੌਣ?
ਛਡਾਊਗਾ ਹੁਣ ਯਾਰ ਵੀ ਬੰਦੇ ਧਮਕਾਉਂਦਾ ਫਿਰਦਾ
ਆਪਾਂ, ਘਰੇ ਚੱਲ ਕੇ ਆਵਾਂਗੇ।
ਹਾਂ, ਲੋਕਾਂ ਦੀ ਸਮਝ ਹੀ ਨਹੀਂ ਆਉਂਦੀ ਯਾਰ,
ਤੂੰ।
ਚੱਲ ਗਏ ਚੰਦ।
ਨਹੀਂ ਮੈਨੂੰ ਐ ਵੀ ਡਰਾਈਵਰ ਦਾ ਕੀ ਨਾਲ ਲੰਨ ਚੁੰਗਣਾ ਜਿਹੜਾ ਇੰਨਾ ਉਹਦੇ ਪਿੱਛੇ ਜ਼ੋਰ ਲਾਉਂਦੇ ਆ ਕਿ ਡਰਾਈਵਰ।
ਪਤਾ ਹੀ ਨਹੀਂ ਯਾਰ ਕੋਈ। ਮੈਨੂੰ ਲੱਗਦਾ ਘਿਆਰੇ ਨੇ ਕਿਹਾ ਸਾਰੀ ਗੱਲ ਯਾਰ, ਘਿਆਰੇ ਤੋਂ ਚੜਦੀ ਅੱਗ ਜਿੰਨੀ ਚ
ਸਹੀ ਗੱਲ ਆ ਨਾ ਤੇਰੀ,
ਆਹੀ ਗੱਲ ਆ।
ਹਾਂ ਉੱਥੋਂ ਅੱਗ ਛਿੜਦੀ ਆ।
ਇਹ ਗਹਿਰੇ ਦੀ ਕੁੜੀ ਨਿਕਲਦੀ ਆ।
ਆ ਕਿੰਨਾ ਕੁ ਚਿਰ ਆਪੇ ਹੀ ਖੜ ਜੂ,
ਕੋਈ ਨਹੀਂ, ਇਹ ਵੀ ਫੁੱਦੀ ਦਾ ਕਿਰਾਇਆ ਕੀ ਸਰਪੰਚ ਹੀ ਆ ਜਾਣੇ। ਤੈਨੂੰ ਦੇਖ ਹੱਥ ਦੇਖੀ ਮੈਂ ਫੇਰਦਾ ਘਿਆਰੇ ਤੇ,
ਬਾ ਹੁਣ ਆਪਣੀ ਤਾਂ ਸਰਪੰਚੀ
ਲਵਾ ਦਿਆਂਗੇ ਬੂਥ,
ਦੀ ਮਾਂ ਦੀ ਮਰੀ ਫੁੱਦੀ ਦੀ ਯਾਦ ਰੱਖੂ ਵੀ ਬੰਦੇ ਟੱਕਰੇ ਸੀ।
ਪਈ ਐ।
ਲਵਾ ਦਿਆਂਗੇ ਬੂਥ। ਪੇਗ ਤਾਂ ਪੇਗ ਤਾਂ ਲਿਆ, ਮੈਂਬਰ ਬਣ ਗਿਆ, ਫੁੱਦੀ ਮਾਰੀ ਸਾਡੇ ਵਾਲੇ ਬਾਅਦ ਚ ਖੰਘਣ ਹੀ ਨਹੀਂ ਦਿੰਦੇ।
ਹਾਂ, ਪਹਿਲਾਂ ਉਹਨੂੰ ਕਹਿੰਦੇ ਮੈਂਬਰ ਤਾਂ ਬਣਾ ਲਿਆ। ਹਾਂ, ਉਹੀ ਤਾਂ ਗੱਲ, ਖੜਦਾ ਤੂੰ ਦੇਖਦਾ ਜਾ ਕਰਾਂ
ਹਾਂ, ਪੇਗ ਲਿਆ ਯਾਰ, ਲੱਗ
ਤੂੰ ਪੇਗ ਲਿਆ ਬੰਤ, ਫੇਰ ਦੇਖਦਾ ਦੋ ਹੱਥ, ਕੋਈ ਨੀ ਮੈਂ ਤੇ ਚੰਦ ਹੀ ਦੇਖ।
ਫੇਰ ਤਾਂ ਐ ਕਰੋ ਫਿਰ ਕੰਜੋ ਤੁਸੀਂ ਮੇਰੇ ਪਿੱਛੇ ਇੰਨਾ ਜ਼ੋਰ ਲਾਉਂਦੇ ਹੋ, ਤੁਹਾਨੂੰ ਅੱਜ ਦੇਸੀ ਪਿਆਉਣਾ ਫਿਰ।
ਹੈਂ। ਹਾਂ। ਅੱਛਾ ਜੀ,
ਹਾਂ
ਆਹ ਤਾਂ ਕਮਾਲ ਹੀ ਹੋ ਗਈ ਚੰਦ ਓਏ।
ਦੇਸੀ ਲਿਆ ਫਿਰ, ਓਵਰ ਨਾ ਹੋ ਜਗੇ ਯਾਰ।
ਹਾਂ, ਨਾ ਹਿਸਾਬ ਨਾਲ ਲਾਇਓ, ਮੈਂ ਆਪਦੀ ਕੱਢੀ ਆਪਦੇ ਵਾਸਤੇ।
ਅੱਛਾ ਚਲੋ ਉਹ ਨਾ ਨਾ ਉਹ ਲਿਆ ਫਿਰ ਯਾਰ।
ਹਾਂ, ਹਰੇਕ ਬੰਦੇ ਨੂੰ ਤਾਂ ਨੀ ਮੈਂ ਪਿਆਉਂਦਾ ਉਹ। ਹਾਂ, ਉਹੀ ਲਿਆਉਣਾ।
ਆਏ ਹੁਣ ਤਾਂ ਬਚਨੇ ਆਪਦੇ ਪੱਖ ਵਾਲੇ ਬੰਦੇ ਦਾ, ਜਿਹੜੇ ਬੰਦੇ ਨਾਲ ਮੋਹ ਪ੍ਰੇਮ ਆ।
ਹਾਂ।
ਦੇਖ ਲਿਆ ਦੇਸੀ ਕੌਣ ਪਿਆਉਂਦਾ ਯਾਰ।